ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਬਹੁਤ ਸਾਰੇ ਲੋਕ ਕਹਿ ਦਿੰਦੇ ਆ ਵੀ ਦੇਹਧਾਰੀ ਗੁਰੂ ਦੀ ਨਹੀਂ ਮੰਨਣਾ ਚਾਹੀਦਾ ਦੇਹਧਾਰੀ ਗੁਰੂ ਨੂੰ, ਪਰ ਦੇਹਧਾਰੀ ਤੋਂ ਬਿਨਾਂ ਗਿਆਨ ਨਹੀਂ ਆ ਸਕਦਾ। ਮੈਨੂੰ ਛੱਬੀ ਤੋਂ ਸਤਾਈ ਸਾਲ ਹੋ ਗਏ ਡੇਰਾ ਸੱਚਾ ਸੌਦਾ ਨਾਲ ਜੁੜਿਆਂ ਨੂੰ, ਪਰ ਜੋ ਦੇਹਧਾਰੀ ਗੁਰੂ ਤੋਂ ਗਿਆਨ ਮਿਲਦਾ ਹੈ ਉਹ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਡੇਰਾ ਸੱਚਾ ਸੌਦਾ ਦੇ ਲੋਕ ਡੇਢ ਡੇਢ ਕਰੋੜ ਦਾ ਇਕੱਠ ਹੁੰਦਾ ਡੇਰਾ ਸਰਸਾ ਦੇ ਵਿੱਚ, ਡੇਢ ਡੇਢ ਕਰੋੜ ਦਾ, ਪੰਜਾਹ ਪੰਜਾਹ ਲੱਖ ਦਾ ਇਕੱਠ ਡੇਰਾ ਸੱਚਾ ਸੌਦਾ ਰਾਜਗੜ੍ਹ ਸਲਾਬਤਪੁਰਾ ਦੇ ਵਿੱਚ ਹੁੰਦਾ ਹੈ। ਪਰ ਅੱਜ ਤੱਕ ਦੇਹਧਾਰੀ ਗੁਰੂ ਦੀ ਸਿੱਖਿਆ ਤੇ ਚੱਲਦੀ ਹੋਈ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਅੱਜ ਤੱਕ ਉੱਥੇ ਲੜਦੇ ਵੇਖੇ ਨਹੀਂ ਅਸੀਂ। ਨਾਲੇ ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਰੱਬ ਦਾ ਨਾਂ, ਪ੍ਰਮਾਤਮਾ ਦਾ ਨਾਂ ਲੈਂਦੇ ਆ, ਕਿਉਂਕਿ ਦੇਹਧਾਰੀ ਗੁਰੂ ਸਮਝਾਉਂਦਾ ਹੈ। ਦੇਹਧਾਰੀ ਗੁਰੂ ਇਹ ਸਮਝਾਉਂਦਾ ਵੀ ਪ੍ਰਮਾਤਮਾ ਨੇ, ਵਾਹਿਗੁਰੂ ਨੇ, ਅੱਲਾ ਰਾਮ ਨੇ ਆਖਿਆ ਕੀ ਆ, ਉਹਦੀ ਗੱਲ ਮੰਨੋ। ਦੇਹਧਾਰੀ ਗੁਰੂ ਆਪਦੀ ਪੂਜਾ ਨਹੀਂ ਕਰਾਉਂਦਾ ਵੀ ਮੇਰੀ ਪੂਜਾ ਕਰੋ। ਦੇਹਧਾਰੀ ਗੁਰੂ ਧਰਮਾਂ ਦੇ ਅਨੁਸਾਰ ਸਮਝਾਉਂਦਾ ਸਾਰੇ ਧਰਮਾਂ ਦੇ ਲੋਕਾਂ ਨੂੰ। ਤਾਂ ਇੱਥੇ ਵੇਖ ਲਓ ਤੁਸੀਂ, ਅੱਜ ਤੱਕ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਹੈ ਜਿਹੜੀ ਡੇਢ ਡੇਢ ਕਰੋੜ ਦਾ ਇਕੱਠ ਹੋਣਾ ਤੇ ਲੜਨਾ ਕੋ ਭੋਰਾ ਵੀ ਨਹੀਂ, ਰੱਬ ਦੇ ਨਾਂ ਤੇ, ਪ੍ਰਮਾਤਮਾ ਦੇ ਨਾਂ ਤੇ ਸਵਾਲ ਹੀ ਪੈਦਾ ਨਹੀਂ। ਵੇਖੋ, ਇੰਨੇ ਧਰਮਾਂ ਦੇ ਲੋਕਾਂ ਨੂੰ ਇਕੱਠੇ ਕਰਕੇ ਸਮਝਾਉਣਾ ਦੇਹਧਾਰੀ ਗੁਰੂ ਤੋਂ ਬਿਨਾਂ ਗਿਆਨ ਨਹੀਂ ਹੋ ਸਕਦਾ, ਕਿਉਂਕਿ ਦੇਹਧਾਰੀ ਗੁਰੂ ਪੂਰੇ ਵਜੂਦ ਬੈਠਾ ਹੁੰਦਾ ਹੈ, ਉਹ ਸਮਝਾਉਂਦਾ ਹੈ। ਉਹ ਸਮਝਾਉਂਦਾ ਵੀ ਭਾਈ ਰੱਬ ਦੇ ਨਾਂ ਤੇ ਲੜਨਾ ਨਹੀਂ, ਰੱਬ ਦੀ ਗੱਲ ਮੰਨਣੀ ਹੈ, ਪ੍ਰਮਾਤਮਾ ਦੀ ਗੱਲ ਮੰਨਣੀ, ਪ੍ਰਮਾਤਮਾ ਨੇ ਆਖਿਆ ਕੀ ਹੈ ਉਹ ਮਨਾਉਂਦਾ। ਫਿਰ ਦੇਹਧਾਰੀ ਗੁਰੂ ਤੋਂ ਬਿਨਾਂ ਗਿਆਨ ਹੀ ਨਹੀਂ ਹੋ ਸਕਦਾ। ਡੇਢ ਡੇਢ ਕਰੋੜ ਦਾ ਇਕੱਠ ਹੋਣਾ ਤੇ ਰੱਬ ਦੇ ਨਾਂ ਤੇ ਲੜਨਾ ਵੀ ਨਾ, ਕਿ ਇਹ ਦੇਹਧਾਰੀ ਗੁਰੂ ਤੋਂ ਬਿਨਾਂ ਗਿਆਨ ਨਹੀਂ ਹੋ ਸਕਦਾ। ਜੋ ਹੁਣ ਤੱਕ ਅਸੀਂ ਆਪਣੇ ਆਪ ਨੂੰ ਅਨੁਭਵ ਕੀਤਾ, ਚੰਗਿਆਂ ਕੰਮਾਂ ਦੇ ਵਿੱਚ ਗੁਰੂ ਲਾਉਂਦਾ ਹੈ, ਚੰਗੇ ਕੰਮ ਸਿਖਾਉਂਦਾ ਹੈ, ਇਹ ਦੇਹਧਾਰੀ ਗੁਰੂ ਤੋਂ ਬਿਨਾਂ ਗਿਆਨ ਨਹੀਂ ਹੋ ਸਕਦਾ। ਜਦ ਹਰ ਥਾਂ ਤੇ ਬੰਦੇ ਦੀ ਲੋੜ ਹੈ, ਬੰਦਾ ਸਿੱਖਿਆ ਦਿੰਦਾ ਬੰਦੇ ਨੂੰ, ਬੰਦਾ ਸਿੱਖਿਆ ਦਿੰਦਾ, ਫਿਰ ਰੱਬ ਦੇ ਲਈ ਵੀ ਦੇਹਧਾਰੀ ਗੁਰੂ ਦੀ ਲੋੜ ਹੈ। ਤਾਂ ਅੱਜ ਤੱਕ ਮੈਂ ਨਹੀਂ ਦੇਖਿਆ ਕਿ ਜਦੋਂ ਤੋਂ ਮੈਂ ਡੇਰਾ ਸੱਚਾ ਸੌਦਾ ਨਾਲ ਜੁੜਿਆ ਕਿ ਡੇਰਾ ਸਰਸਾ ਦੇ ਵਿੱਚ ਲੋਕ ਰੱਬ ਦੇ ਨਾਂ ਤੇ ਲੜ ਪਏ, ਕਿਉਂਕਿ ਗੁਰੂ ਲੜਨ ਹੀ ਨਹੀਂ ਦਿੰਦਾ। ਗੁਰੂ ਵੱਖੋ ਵੱਖ ਧਰਮਾਂ ਦੇ ਲੋਕਾਂ ਨੂੰ ਇਕੱਠੇ ਕਰਕੇ ਸਮਝਾਉਂਦਾ, ਨਾਲੇ ਸਾਰੇ ਧਰਮਾਂ ਦੇ ਲੋਕ ਇਕੱਠੇ ਹੁੰਦੇ ਆ ਤੇ ਸਾਰੇ ਧਰਮਾਂ ਦੇ ਲੋਕਾਂ ਨੂੰ ਇਕੱਠੇ ਹੋ ਕੇ ਗੁਰੂ ਸਮਝਾਉਂਦਾ ਵੀ ਰੱਬ ਪਰਮਾਤਮਾ ਕੀ ਹੈ, ਰੱਬ ਨੂੰ ਕਿਵੇਂ ਯਾਦ ਕਰਨਾ, ਰੱਬ ਦੀ ਖੁਸ਼ੀ ਕਿਵੇਂ ਲੈਣੀ ਹੈ। ਦੇਹਧਾਰੀ ਗੁਰੂ ਤੋਂ ਬਿਨਾਂ ਗਿਆਨ ਨਹੀਂ ਹੋ ਸਕਦਾ। ਤੇ ਇੰਨਾ ਕੁਝ ਕਹਿੰਦੇ ਹੋਏ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਮਾਫੀ ਚਾਹੁੰਦੇ ਆ, ਤਾਂ ਇਸ ਵੀਡੀਓ ਨੂੰ ਅੱਗੇ ਦੀ ਅੱਗੇ ਜਰੂਰ ਸ਼ੇਅਰ ਕਰ ਦਿਓ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।